Jathedar Raghbir Singh ਹੁਣੀ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ UK ਦੇ ਵਿੱਚ ਨੇ ਔਰ ਵੱਖ-ਵੱਖ ਜਥੇਬੰਦੀਆਂ ਦਾ ਉਹਨਾਂ ਨੂੰ ਸਹਿਯੋਗ ਵੀ ਜਿਹੜਾ ਹੈ ਮਿਲ ਰਿਹਾ ਹੈ, ਬਹੁਤ ਸਾਰੀਆਂ ਮੀਟਿੰਗਸ ਵੀ ਹੋ ਰਹੀਆਂ ਨੇ। ਕੀ ਕੁਝ ਚੱਲ ਰਿਹਾ ਹੈਗਾ?
ਹੁਣ ਇਹ ਬਹੁਤ ਵੱਡੇ ਸ਼ਬਦ ਨੇ।
ਮਤਲਬ ਜੀ ਜੀ
ਸਿੰਘ ਸਾਹਿਬ ਵੱਲੋਂ ਇਹ ਕਹਿਣੇ ਵੀ ਤੁਸੀਂ ਸੋਚ ਨਹੀਂ ਸਕਦੇ ਅਸੀਂ ਕਿੰਨੇ ਖਤਰਨਾਕ ਅਪਰਾਧੀਆਂ ਦੇ ਵਿਚਾਲੇ ਰਹਿ ਕੇ ਕਾਰਜ ਕਰ ਰਹੇ ਹੈਗੇ ਆ।
ਜੀ ਹੂੰ
ਸਾਨੂੰ ਐਕਸੀਡੈਂਟ ਕਰਕੇ ਮਰਵਾ ਦੇਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਸਾਡੇ ਪਰਿਵਾਰਾਂ ਦਾ ਖਾਤਮਾ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਔਰਤਾਂ ਬਾਰੇ ਬੇਪਤੀ ਭਰਪੂਰ ਜਿਹੜੀਆਂ ਸੋਸ਼ਲ ਮੀਡੀਆ ਪੋਸਟਾਂ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਪਾਈਆਂ ਗਈਆਂ।
ਹੂੰ ਹੂੰ ਜੀ
ਸੋ ਇਸ ਤਰ੍ਹਾਂ ਦਾ ਜੋ ਕੁਝ ਵੀ ਜਿੰਨੇ ਵੀ ਉਹ ਨੀਵੇਂ ਡਿੱਗ ਸਕਦੇ ਆ, ਜਿਹੜੇ ਅਕਾਲ ਤਖਤ ਤੋਂ ਬੇਮੁਖ ਹੋਏ ਹੋਏ ਰਾਜਨੀਤੀਵਾਨ ਆ, ਉਹ ਜਿਸ ਤਰ੍ਹਾਂ ਕਰ ਰਹੇ ਹੈਗੇ ਆ।
ਹੂੰ
ਸੋ ਇਸ ਮਾਮਲੇ 'ਚ ਸਿੱਖ ਜਥੇਬੰਦੀਆਂ ਦੇ ਕੁਝ ਨੌਜਵਾਨ ਵੀਰਾਂ ਵੱਲੋਂ ਸਿੰਘ ਸਾਹਿਬ ਨੂੰ ਇਹ ਆਖਿਆ ਗਿਆ ਵੀ ਤੁਸੀਂ ਸਾਨੂੰ ਉਹਨਾਂ ਦੇ ਨਾਂ ਦਿਓ ਜਿਹੜੇ ਤੁਹਾਨੂੰ ਧਮਕੀਆਂ ਦਿੰਦੇ ਆ, ਅਸੀਂ ਉਹਨਾਂ ਅਨਸਰਾਂ ਨੂੰ ਉਹਨਾਂ ਦੀ ਭਾਸ਼ਾ ਵਿੱਚ ਹੀ ਜਵਾਬ ਦੇਣ ਦੀ ਸਮਰੱਥਾ ਅੱਜ ਵੀ ਰੱਖਦੇ ਆ।
ਹੂੰ
ਸੋ ਸਿੰਘ ਸਾਹਿਬ ਨੂੰ ਉਹਨਾਂ ਨੇ ਕਿਹਾ ਵੀ ਡਰਨ ਦੀ ਲੋੜ ਨਹੀਂ, ਸਾਨੂੰ ਨਾਂ ਦੱਸੋ ਕਿਹੜੇ ਬੰਦੇ ਤੁਹਾਨੂੰ ਧਮਕੀਆਂ ਦਿੰਦੇ ਆ।
ਜੀ ਜੀ ਹੂੰ
ਜਿਹੜੀ ਭਾਸ਼ਾ ਵਿੱਚ ਉਹ ਗੱਲ ਸਮਝਦੇ ਆ, ਸਿੱਖ ਜਥੇਬੰਦੀਆਂ ਉਸੇ ਭਾਸ਼ਾ ਵਿੱਚ ਹੀ ਉਹਨਾਂ ਪੰਥ ਵਿਰੋਧੀਆਂ ਨੂੰ ਜਵਾਬ ਦੇਣ ਦੀ ਸਮਰੱਥਾ ਅੱਜ ਵੀ ਰੱਖਦੀਆਂ। ਪਰ ਹੁਣ ਸਿੰਘ ਸਾਹਿਬ ਨੇ ਇੱਥੇ ਪੰਥਕ ਜਥੇਬੰਦੀਆਂ ਨਾਲ ਉਹਨਾਂ ਦੀ ਮੀਟਿੰਗ ਹੋਈ ਆ, ਬੜੇ ਸੁਖਾਵੇਂ ਮਾਹੌਲ ਵਿੱਚ ਹੋਈ ਆ ਔਰ ਪੰਥਕ ਜਥੇਬੰਦੀਆਂ ਨੇ ਸਿੰਘ ਸਾਹਿਬ ਨੂੰ ਸੰਪੂਰਨ ਸਹਿਯੋਗ ਦਾ ਵਾਅਦਾ ਕਰਿਆ ਹੈ। ਜਿਸ ਜਿਸ ਦਿਨ ਹੀ ਆਏ ਆ, ਉਹ ਪਹਿਲਾ ਬਿਆਨ ਹੀ ਜਥੇਦਾਰ ਸਾਹਿਬ ਦਾ UK ਤੋਂ ਇਹ ਸੀਗਾ ਵੀ ਉਹ 7 ਮੈਂਬਰੀ ਕਮੇਟੀ ਹੀ ਰਹੇਗੀ, ਜਿਹੜੀ ਤੁਸੀਂ 15 ਮੈਂਬਰ ਬਣਾਉਣਾ ਚਾਹੁੰਦੇ ਹੋ ਉਹ ਨਹੀਂ।
ਹੂੰ
ਇਹ 7 ਮੈਂਬਰੀ ਕਮੇਟੀ ਜੇ ਚਾਹੇਗੀ ਕਿ ਸਾਨੂੰ ਹੋਰ ਮੈਂਬਰਾਂ ਦੀ ਲੋੜ ਆ, ਉਹਦੀਆਂ ਸਬ ਕਮੇਟੀਆਂ ਬਣਾ ਕੇ ਭਰਤੀ ਦੀ ਪ੍ਰਕਿਰਿਆ ਸ਼ੁਰੂ ਕਰ ਸਕਦੀ ਹੈ।
ਹੂੰ ਹੂੰ ਜੀ ਜੀ
ਪਰ 2 ਦਸੰਬਰ ਦੇ ਫੈਸਲੇ ਆ ਜਿਹੜੇ ਇਨ ਬਿਨ ਲਾਗੂ ਹੋਣਗੇ। ਸੋ ਸਾਨੂੰ ਲੱਗਦਾ ਵੀ ਇਸੇ ਤੇ ਹੀ ਸਾਰਿਆਂ ਨੂੰ ਖੜਨਾ ਚਾਹੀਦਾ, ਖਾਲਸਾ ਪੰਥ ਨੂੰ ਖੜਨਾ ਚਾਹੀਦਾ, ਸਿੰਘ ਸਾਹਿਬ ਦੀ ਹਮਾਇਤ ਵਿੱਚ ਆਉਣਾ ਚਾਹੀਦਾ ਹੈ। ਸੋ ਤਾਂ ਕਿ ਸਿੰਘ ਸਾਹਿਬ ਇਕੱਲੇ ਮਹਿਸੂਸ ਨਾ ਕਰਨ, ਸੋ ਇਹ ਮਹਿਸੂਸ ਨਾ ਹੋਵੇ ਵੀ ਅਸੀਂ ਇਕੱਲੇ ਜੰਗ ਲੜ ਰਹੇ ਹੈਗੇ ਹਾਂ ਤੇ ਸਾਨੂੰ ਖਾਲਸਾ ਪੰਥ ਆ ਜਿਹੜਾ ਛੱਡ ਕੇ ਚਲਿਆ ਗਿਆ। ਸੋ ਅਸੀਂ ਵਿਦੇਸ਼ਾਂ ਵਿੱਚ ਵਸਦੀਆਂ ਸਿੱਖ ਜਥੇਬੰਦੀਆਂ ਜਾਂ ਪੰਜਾਬ ਦੀਆਂ ਜਿਹੜੀਆਂ ਸੱਚੀਆਂ ਸੁੱਚੀਆਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਿੰਘ ਸਾਹਿਬ ਤੇ ਤਿੱਖੀਆਂ ਤੇ ਗਲਤ ਟਿੱਪਣੀਆਂ ਕਰਨ ਨਾਲੋਂ ਕੁਛ ਜਿਹੜੇ ਲੋਕ ਨੇ ਉਹ ਜ਼ਿਆਦਾ ਤਿੱਖੀਆਂ ਟਿੱਪਣੀਆਂ ਕਰ ਰਹੇ ਹੈਗੇ ਆ ਸਿੰਘ ਸਾਹਿਬ ਦੀ ਸ਼ਖਸੀਅਤ ਦੇ ਖਿਲਾਫ।
ਹੂੰ
ਇਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਥਾਰਟੀ ਹੈ ਜਿਹੜੀ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆਉਂਦੀ ਆ।
ਹੂੰ
ਜਦੋਂ ਮੀਟਿੰਗ ਫਿਕਸ ਵੀ ਹੋ ਗਈ ਆ ਤਾਂ ਦੱਸਿਆ ਜਾਂਦਾ ਵੀ ਸਿੰਘ ਸਾਹਿਬ ਨੇ ਕਿਹਾ ਵੀ ਕੋਈ ਫੋਟੋ ਨਾ ਖਿੱਚੀ ਜਾਵੇ, ਕੋਈ ਵੀਡੀਓ ਨਾ ਬਣਾਈ ਜਾਵੇ ਤੇ ਕੋਈ ਵੀ ਖਬਰ ਨਾ ਨਸ਼ਰ ਕੀਤੀ ਜਾਵੇ। ਜਦੋਂ ਉਹ ਸਿੱਖ ਜਥੇਬੰਦੀਆਂ ਦੇ ਜਿਹੜੇ ਲੀਡਰ ਸਾਹਿਬਾਨ ਆ ਉਹ ਸਿੰਘ ਸਾਹਿਬ ਨਾਲ ਬੈਠੇ, ਉਹਨਾਂ ਨੂੰ ਕਾਰਨ ਪੁੱਛਿਆ ਤਾਂ ਸਿੰਘ ਸਾਹਿਬ ਨੇ ਉਹਨਾਂ ਨੂੰ ਦੱਸਿਆ ਵੀ ਉਹਨਾਂ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਹੈਗੀਆਂ ਨੇ, ਉਹਨਾਂ ਨੂੰ ਐਕਸੀਡੈਂਟ ਰਾਹੀਂ ਮਾਰ ਦੇਣ ਦੀਆਂ, ਉਹਨਾਂ ਦੇ ਪਰਿਵਾਰ ਦਾ ਨੁਕਸਾਨ ਕਰਨ ਦੀਆਂ ਜਾਂ ਹੋਰ ਮਤਲਬ ਕਿ ਜੋ ਕੁਝ ਵੀ ਉਹ ਜਿਹੜੇ ਜਿਹੜੇ ਵਿਰੋਧੀ ਅਨਸਰ ਨੇ ਜਿਨ੍ਹਾਂ ਤੇ ਪਾਬੰਦੀਆਂ ਸਿੰਘ ਸਾਹਿਬ ਨੇ ਲਾਈਆਂ ਵੀ ਉਹ ਸਿੱਖੀ ਦੇ ਆਦਰਸ਼ਾਂ ਅਨੁਸਾਰ ਜਿਹੜੀ ਰਾਜਨੀਤੀ ਕਰਨ, ਸਿੰਘ ਸਾਹਿਬ ਦੇ ਕਹੇ ਅਨੁਸਾਰ ਉਹ ਬਹੁਤ ਬਹੁਤ ਨੀਵੇਂ ਪੱਧਰ ਤੇ ਡਿੱਗੇ ਹੋਏ ਆ।
ਹੂੰ ਜੀ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Akaal Channel ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਆਪਾਂ ਕਰਦੇ ਹੁੰਦੇ ਹਾਂ ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਹੈ Jathedar Raghbir Singh ਹੁਣੀ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ UK ਦੇ ਵਿੱਚ ਨੇ ਔਰ ਵੱਖ-ਵੱਖ ਜਥੇਬੰਦੀਆਂ ਦਾ ਉਹਨਾਂ ਨੂੰ ਸਹਿਯੋਗ ਵੀ ਜਿਹੜਾ ਹੈ ਮਿਲ ਰਿਹਾ ਹੈ, ਬਹੁਤ ਸਾਰੀਆਂ ਮੀਟਿੰਗਸ ਵੀ ਹੋ ਰਹੀਆਂ ਨੇ। ਕੀ ਕੁਝ ਚੱਲ ਰਿਹਾ ਹੈਗਾ? ਕਿਉਂਕਿ ਪੰਜਾਬ ਦੇ ਵਿੱਚ ਜਿਹੋ ਜਿਹਾ ਮਾਹੌਲ, ਜਾਂ ਆਪਾਂ ਕਹਿ ਲਈਏ ਕਿ 2 ਦਸੰਬਰ ਦੇ ਫੈਸਲਿਆਂ ਤੋਂ ਬਾਅਦ ਜਿਹੋ ਜਿਹਾ ਇੱਕ ਮਾਹੌਲ ਜੋ ਅਕਾਲ ਤਖਤ ਸਾਹਿਬ ਦੀ ਦੁਬਾਰਾ ਆਪਾਂ ਕਹਿ ਲਈਏ ਕਿ ਸਿਧਾਂਤ ਇੱਕ ਵਾਰੀ ਜਿਹੜਾ ਉੱਭਰ ਕੇ ਸਾਹਮਣੇ ਆਇਆ ਸੀ, ਜਿਸ ਤਰੀਕੇ ਦੇ ਨਾਲ ਸੈਲੀਬ੍ਰੇਟ ਹੋਣਾ ਚਾਹੀਦਾ ਸੀ ਉਸ ਤਰੀਕੇ ਦੇ ਨਾਲ ਹੋਣ ਨਹੀਂ ਦਿੱਤਾ ਗਿਆ। ਵੱਡੀਆਂ ਤਾਕਤਾਂ ਦੇ ਵੱਲੋਂ, ਵੱਡੀਆਂ ਧਿਰਾਂ ਦੇ ਵੱਲੋਂ ਆਪਣੀ ਜਿਹੜੀ ਜ਼ੋਰ ਅਜ਼ਮਾਈ ਹੈ ਉਹ ਵੀ ਬੜੇ ਪੈਂਤੜੇ ਵਰਤ ਕੇ ਕੀਤੀ ਗਈ। ਕੀ ਕੁਝ ਚੱਲ ਰਿਹਾ
ਹਾਂਜੀ, ਸੋ ਸਿੰਘ ਸਾਹਿਬ ਜੀ UK ਦੇ ਦੌਰੇ ਤੇ ਪਿਛਲੇ ਦਿਨਾਂ ਤੋਂ ਆਏ ਹੋਏ ਨੇ ਔਰ ਉਹਦੇ ਚੋਂ ਹੈਗਾ ਵੀ ਉਹਨਾਂ ਨੇ ਸਿੱਖ ਜਥੇਬੰਦੀਆਂ ਨਾਲ ਜਿਹੜੀ ਮੀਟਿੰਗ ਕਰੀ ਆ। ਜਿਸ ਤਰ੍ਹਾਂ ਪਿੱਠ ਭੂਮੀ 'ਚ ਤੁਸੀਂ ਦੱਸਿਆ ਵੀ 2 ਦਸੰਬਰ ਨੂੰ ਜਿਹੜੇ ਫੈਸਲੇ ਹੋਏ ਸੀਗੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਹੈਗੀ ਆ ਉਹ ਇੱਕ ਤਰ੍ਹਾਂ ਨਾਲ ਆਪਣੇ ਜਲਾਅ ਵਿੱਚ ਆਈ ਸੀ। ਸੋ ਉਹਨਾਂ ਉਸ ਜਲਾਅ ਨੂੰ ਜਿਹੜਾ ਹੈਗਾ ਖਤਮ ਕਰਨ ਲਈ ਬਹੁਤ ਸਾਰੀਆਂ ਪੰਥ ਵਿਰੋਧੀ ਸ਼ਕਤੀਆਂ, ਚਾਹੇ ਉਹ ਭਾਰਤ ਸਰਕਾਰ ਦੀ ਪੱਧਰ ਤੇ ਹੋਵੇ ਜਾਂ Akali Dal ਦੀ ਪੱਧਰ ਤੇ ਹੋਵੇ, Akali Dal ਦੇ ਜਿਹੜੇ ਸਲਾਹਕਾਰ ਨੇ ਉਹ Akali Dal ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਚੁਣੌਤੀ ਦੇ ਰੂਪ ਵਿੱਚ ਲੈ ਕੇ ਆ ਰਹੇ ਨੇ ਔਰ ਉਹ ਚੈਲੰਜ ਕਰ ਰਹੇ ਆ ਲਗਾਤਾਰ, ਹਨ।
ਜੀ?
ਸੋ ਸਿੰਘ ਸਾਹਿਬ ਦੀ ਅਥਾਰਟੀ ਨੂੰ ਵੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਥਾਰਟੀ ਨੂੰ ਵੀ।
ਹੂੰ
ਸੋ ਇਸੇ ਸੰਦਰਭ 'ਚ ਤੁਸੀਂ ਦੇਖੋ ਵੀ 28 ਜਨਵਰੀ ਨੂੰ ਜਿਹੜੀ ਸਿੰਘ ਸਾਹਿਬ ਦੀ ਮੀਟਿੰਗ ਹੋਣੀ ਸੀ, ਸੋ ਸਾਡੀਆਂ ਸੂਚਨਾਵਾਂ ਅਨੁਸਾਰ ਉਹ ਜਿਹੜੀ ਧੱਕੇ ਨਾਲ ਰੱਦ ਕਰਵਾਈ ਗਈ ਹੈਗੀ ਆ।
ਹੂੰ
ਸੋ ਜਿਹੜੀਆਂ ਜਿਹੜੀਆਂ ਸੰਸਥਾਵਾਂ ਤੇ ਜਿਹੜੀਆਂ ਸ਼ਖਸੀਅਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਥਾਰਟੀ ਨੂੰ ਚੈਲੰਜ ਕਰ ਰਹੀਆਂ, ਉਹਨਾਂ ਦੇ ਦਬਾਅ ਕਾਰਨ ਜਿਹੜੀ ਉਹ 28 ਜਨਵਰੀ ਵਾਲੀ ਮੀਟਿੰਗ ਆ ਜਿਹੜੀ ਰੱਦ ਹੋਈ ਆ।
ਹੂੰ
ਪਰ ਹੁਣ ਸਿੰਘ ਸਾਹਿਬ ਨੇ ਇੱਥੇ ਪੰਥਕ ਜਥੇਬੰਦੀਆਂ ਨਾਲ ਉਹਨਾਂ ਦੀ ਮੀਟਿੰਗ ਹੋਈ ਆ, ਬੜੇ ਸੁਖਾਵੇਂ ਮਾਹੌਲ ਵਿੱਚ ਹੋਈ ਆ ਔਰ ਪੰਥਕ ਜਥੇਬੰਦੀਆਂ ਨੇ ਸਿੰਘ ਸਾਹਿਬ ਨੂੰ ਸੰਪੂਰਨ ਸਹਿਯੋਗ ਦਾ ਵਾਅਦਾ ਕਰਿਆ ਹੈ। ਔਰ ਇਸੇ ਕਰਕੇ ਹੀ ਉਸ ਮੀਟਿੰਗ ਤੋਂ ਬਾਅਦ ਜਿਹੜਾ ਨੀਤੀ ਬਿਆਨ ਜਾਰੀ ਹੋਇਆ ਉਹਦੇ ਵਿੱਚ ਸਪਸ਼ਟ ਆਖਿਆ ਗਿਆ ਹੈ ਵੀ 2 ਦਸੰਬਰ ਦੇ ਜਿਹੜੇ ਫੈਸਲੇ ਹੈਗੇ ਆ ਉਹ ਇਨ ਬੁਨ ਲਾਗੂ ਹੋਣਗੇ।
ਹੂੰ ਹੂੰ ਜੀ।
ਸੋ Akali Dal ਨੂੰ ਇੱਕ ਤਾਂ ਜਿਹੜੀ ਭਰਤੀ ਕਮੇਟੀ ਆ, 7 ਮੈਂਬਰੀ ਭਰਤੀ ਕਮੇਟੀ, ਉਹਦੇ ਅਧੀਨ ਆ ਜਿਹੜੀ ਭਰਤੀ ਕਰਨੀ ਪਵੇਗੀ ਤੇ ਬਾਕੀ ਜਿਹੜੀਆਂ ਵੀ ਹੋਰ ਮੱਦਾਂ 4-5 ਮੱਦਾਂ ਹੋਰ ਸੀਗੀਆਂ ਉਹ ਬਿਲਕੁਲ ਉਸੇ ਤਰ੍ਹਾਂ ਹੀ ਰਹਿਣਗੀਆਂ।
ਹੂੰ
ਜਿਹੜਾ Akali Dal ਵਾਰ-ਵਾਰ ਇਹ ਕਰ ਰਿਹਾ ਵੀ ਅਸੀਂ ਆਪਣੇ ਤੌਰ ਤੇ ਉਹਦੇ ਵਿੱਚ ਮੈਂਬਰਾਂ ਨੂੰ ਹੋਰ ਸ਼ਾਮਲ ਕਰ ਲਈਏ ਜਾਂ ਕਿਸ ਤਰ੍ਹਾਂ ਕਰ ਲਈਏ, ਸਿੰਘ ਸਾਹਿਬ ਨੇ ਸਪਸ਼ਟ ਕਰਿਆ ਵੀ ਨਿਗਰਾਨੀ ਆ ਜਿਹੜੀ ਇਹ 7 ਮੈਂਬਰੀ ਟੀਮ ਕਰੇਗੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਐਲਾਨੀ ਗਈ ਆ। ਇਹ 7 ਮੈਂਬਰੀ ਟੀਮ ਜੇ ਲੋੜ ਮਹਿਸੂਸ ਕਰਦੀ ਆ ਵੀ ਕਾਰਜ ਕਰਨ ਲਈ ਸਾਨੂੰ ਹੋਰ ਬੰਦਿਆਂ ਦੀ ਲੋੜ ਹੈਗੀ ਆ, ਇਹ 7 ਮੈਂਬਰੀ ਟੀਮ ਵੱਖਰੀ ਭਰਤੀ ਹੋਰ ਕਰਕੇ ਜਿੱਦਾਂ
ਹੂੰ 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 ਮਤਲਬ ਵਿੱਚੋਂ ਇਹ ਵੀ ਆ ਰਿਹਾ ਸੀ ਕਿ ਚਲਾਕੀਆਂ ਵਰਤ ਕੇ ਉਹਨੂੰ Akali Dal ਦੇ ਵੱਲੋਂ ਜਿਹੜਾ ਹੈ ਵੱਡਾ ਕਰਨ ਦੇ ਲਈ ਕੁਝ ਨਾਮ ਸੁਝਾਏ ਗਏ ਸੀ, ਪਰ ਉਹਨਾਂ ਨੂੰ ਜਿਹੜਾ ਹੈ ਜਥੇਦਾਰ ਸਾਹਿਬ ਨੇ ਡਿਨਾਈ ਕਰ ਦਿੱਤਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਸਹੀ ਹੈ। ਜਿਸ ਦਿਨ ਹੀ ਆਏ ਆ ਉਹ ਪਹਿਲਾ ਬਿਆਨ ਹੀ ਜਥੇਦਾਰ ਸਾਹਿਬ ਦਾ UK ਤੋਂ ਇਹ ਸੀਗਾ ਵੀ ਉਹ 7 ਮੈਂਬਰੀ ਕਮੇਟੀ ਹੀ ਰਹੇਗੀ, ਜਿਹੜੀ ਤੁਸੀਂ 15 ਮੈਂਬਰ ਬਣਾਉਣਾ ਚਾਹੁੰਦੇ ਹੋ ਉਹ ਨਹੀਂ।
ਹੂੰ
ਇਹ 7 ਮੈਂਬਰੀ ਕਮੇਟੀ ਜੇ ਚਾਹੇਗੀ ਕਿ ਸਾਨੂੰ ਹੋਰ ਮੈਂਬਰਾਂ ਦੀ ਲੋੜ ਆ, ਉਹਦੀਆਂ ਸਬ ਕਮੇਟੀਆਂ ਬਣਾ ਕੇ ਭਰਤੀ ਦੀ ਪ੍ਰਕਿਰਿਆ ਸ਼ੁਰੂ ਕਰ ਸਕਦੀ ਹੈ, ਪਰ 2 ਦਸੰਬਰ ਦੇ ਫੈਸਲੇ ਆ ਜਿਹੜੇ ਇਨ ਬਿਨ ਲਾਗੂ ਹੋਣਗੇ।
ਹੂੰ ਹੂੰ ਜੀ ਜੀ
ਸੋ ਸਾਨੂੰ ਲੱਗਦਾ ਵੀ ਇਸੇ ਤੇ ਹੀ ਸਾਰਿਆਂ ਨੂੰ ਖੜਨਾ ਚਾਹੀਦਾ, ਖਾਲਸਾ ਪੰਥ ਨੂੰ ਖੜਨਾ ਚਾਹੀਦਾ, ਸਿੰਘ ਸਾਹਿਬ ਦੀ ਹਮਾਇਤ ਵਿੱਚ ਆਉਣਾ ਚਾਹੀਦਾ ਹੈ, ਸੋ ਤਾਂ ਕਿ ਸਿੰਘ ਸਾਹਿਬ ਇਕੱਲੇ ਮਹਿਸੂਸ ਨਾ ਕਰਨ। ਸੋ ਇਹ ਮਹਿਸੂਸ ਨਾ ਹੋਵੇ ਵੀ ਅਸੀਂ ਇਕੱਲੇ ਜੰਗ ਲੜ ਰਹੇ ਹੈਗੇ ਹਾਂ ਤੇ ਸਾਨੂੰ ਖਾਲਸਾ ਪੰਥ ਆ ਜਿਹੜਾ ਛੱਡ ਕੇ ਚਲਿਆ ਗਿਆ। ਸੋ ਪਿਛਲੇ ਹਫਤੇ ਆਪਾਂ ਦੇਖਿਆ ਵੀ ਹਜੂਰ ਸਾਹਿਬ ਦੇ ਸਟੇਜ ਤੋਂ ਜਿਸ ਤਰ੍ਹਾਂ ਵੱਖ-ਵੱਖ ਜਥੇਬੰਦੀਆਂ ਵੱਲੋਂ ਦੋਵਾਂ ਸਿੰਘ ਸਾਹਿਬਾਨ ਦੀ ਹਮਾਇਤ ਵਿੱਚ ਮਤੇ ਪਾਏ ਗਏ ਆ।
ਹੂੰ
ਸੋ ਅਸੀਂ ਵਿਦੇਸ਼ਾਂ ਵਿੱਚ ਵਸਦੀਆਂ ਸਿੱਖ ਜਥੇਬੰਦੀਆਂ ਜਾਂ ਪੰਜਾਬ ਦੀਆਂ ਜਿਹੜੀਆਂ ਸੱਚੀਆਂ ਸੁੱਚੀਆਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਿੰਘ ਸਾਹਿਬ ਤੇ ਤਿੱਖੀਆਂ ਤੇ ਗਲਤ ਟਿੱਪਣੀਆਂ ਕਰਨ ਨਾਲੋਂ ਕੁਛ ਜਿਹੜੇ ਲੋਕ ਨੇ ਉਹ ਜ਼ਿਆਦਾ ਤਿੱਖੀਆਂ ਟਿੱਪਣੀਆਂ ਕਰ ਰਹੇ ਹੈਗੇ ਆ ਸਿੰਘ ਸਾਹਿਬ ਦੀ ਸ਼ਖਸੀਅਤ ਦੇ ਖਿਲਾਫ।
ਹੂੰ
ਇਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਥਾਰਟੀ ਹੈ ਜਿਹੜੀ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆਉਂਦੀ ਆ।
ਹੂੰ
ਸੋ ਜਿਹੜੇ ਸੱਚੇ ਸੁੱਚੇ ਗੁਰਸਿੱਖ ਨੇ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਭਾਵਨਾਵਾਂ ਤੇ ਉਹਦੀ ਅਥਾਰਟੀ ਨੂੰ ਮੰਨਦੇ ਆ, ਉਹਨਾਂ ਨੂੰ ਬੇਨਤੀ ਹੈਗੀ ਵੀ ਉਹ ਸਿੰਘ ਸਾਹਿਬ ਦੇ ਖਿਲਾਫ ਕੋਈ ਵੀ ਗਲਤ ਟਿੱਪਣੀਆਂ ਨਾ ਕਰਨ। ਸੋ ਆਪਾਂ ਸਮਾਂ ਦਈਏ, ਦੇਖੀਏ ਵੀ ਹਾਲਾਤ ਆ ਜਿਹੜੇ ਕਿਸ ਕਰਵਟ ਬੈਠਦੇ ਆ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਸਰਦਾਰ ਅਵਤਾਰ ਸਿੰਘ ਜੀ, ਇਹ ਵੀ ਖਬਰਾਂ ਆ ਰਹੀਆਂ ਨੇ ਕਿ ਕਿਤੇ ਨਾ ਕਿਤੇ ਬਹੁਤ ਵੱਡਾ ਆਪਾਂ ਕਹਿ ਲਈਏ ਕਿ ਪ੍ਰੈਸ਼ਰ ਜਾਂ ਧਮਕੀਆਂ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਜਿਸ ਤਰੀਕੇ ਦੇ ਨਾਲ ਜਦੋਂ ਅਸਤੀਫਾ ਦਿੱਤਾ ਗਿਆ ਸੀ, ਜਾਂ ਆਪਾਂ ਕਹਿ ਲਈਏ ਕਿ ਜਦੋਂ ਸਿੰਘ ਸਾਹਿਬ ਹਰਪ੍ਰੀਤ ਸਿੰਘ ਹੋਣਾ ਨੇ ਅਸਤੀਫਾ ਦਿੱਤਾ ਸੀ, ਤੇ ਉਹਨਾਂ ਨੇ ਵੀ ਇਹਦਾ ਜ਼ਿਕਰ ਕੀਤਾ ਸੀ ਕਿ ਕਿਸ ਤਰੀਕੇ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਜਾਂ ਉਸ ਤੋਂ ਬਾਅਦ ਜਥੇਦਾਰ ਰਘਬੀਰ ਸਿੰਘ ਹੋਣਾ ਨੇ ਵੀ ਜਿਹੜੀ ਵੀਡੀਓ ਜਾਰੀ ਕੀਤੀ ਸੀ, ਉਹ 'ਚ ਕਿਹਾ ਸੀ ਕਿ ਮੇਰੇ ਜਿਹੜੇ ਬੱਚੇ ਹੈਗੇ ਨੇ ਉਹਨਾਂ ਦੀ ਸੇਫਟੀ ਨੂੰ ਲੈ ਕੇ ਇਸ ਤਰ੍ਹਾਂ ਦਾ ਬਹੁਤ ਕੁਝ। ਕੀ ਅਜੇ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਾਰੀ ਹੈਗੀਆਂ ਨੇ ਜਾਂ ਨਹੀਂ?
ਹਾਂਜੀ, ਸੋ ਜਿਹੜੀ UK ਦੀ ਸਿੱਖ ਸੰਗਤਾਂ ਜਾਂ UK ਦੇ ਸਿੱਖ ਲੀਡਰਸ਼ਿਪ ਨਾਲ ਸਿੰਘ ਸਾਹਿਬ ਦੀ ਮੀਟਿੰਗ ਹੋਈ ਹੈ, ਉਹਦੇ ਬਾਰੇ ਜਿਹੜੀਆਂ ਸਾਰੀਆਂ ਇਨਪੁਟਸ ਸਾਡੇ ਕੋਲ ਇਹ ਹੈਗੀਆਂ ਨੇ ਵੀ ਸਿੰਘ ਸਾਹਿਬ ਪਹਿਲਾਂ ਇਹ ਮੀਟਿੰਗ ਕਰਨੀ ਨਹੀਂ ਸੀ ਚਾਹੁੰਦੇ, ਹਨਾ।
ਹੂੰ
ਸੋ ਕਿਸੇ ਦਬਾਅ ਦੀ ਨਿਆ ਇਸ ਤਰ੍ਹਾਂ ਲੱਗ ਰਿਹਾ ਸੀਗਾ ਵੀ ਉਹ ਕੰਨੀ ਕਤਰਾ ਰਹੇ ਹੈਗੇ ਨੇ। ਜਦੋਂ ਮੀਟਿੰਗ ਫਿਕਸ ਵੀ ਹੋ ਗਈ ਹੈ ਤਾਂ ਦੱਸਿਆ ਜਾਂਦਾ ਵੀ ਸਿੰਘ ਸਾਹਿਬ ਨੇ ਕਿਹਾ ਵੀ ਕੋਈ ਫੋਟੋ ਨਾ ਖਿੱਚੀ ਜਾਵੇ, ਕੋਈ ਵੀਡੀਓ ਨਾ ਬਣਾਈ ਜਾਵੇ ਤੇ ਕੋਈ ਵੀ ਖਬਰ ਨਾ ਨਸ਼ਰ ਕੀਤੀ ਜਾਵੇ। ਜਦੋਂ ਉਹ ਸਿੱਖ ਜਥੇਬੰਦੀਆਂ ਦੇ ਜਿਹੜੇ ਲੀਡਰ ਸਾਹਿਬਾਨ ਆ ਉਹ ਸਿੰਘ ਸਾਹਿਬ ਨਾਲ ਬੈਠੇ, ਉਹਨਾਂ ਨੂੰ ਕਾਰਨ ਪੁੱਛਿਆ ਤਾਂ ਸਿੰਘ ਸਾਹਿਬ ਨੇ ਉਹਨਾਂ ਨੂੰ ਦੱਸਿਆ ਵੀ ਉਹਨਾਂ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਹੈਗੀਆਂ ਨੇ, ਉਹਨਾਂ ਨੂੰ ਐਕਸੀਡੈਂਟ ਰਾਹੀਂ ਮਾਰ ਦੇਣ ਦੀਆਂ, ਉਹਨਾਂ ਦੇ ਪਰਿਵਾਰ ਦਾ ਨੁਕਸਾਨ ਕਰਨ ਦੀਆਂ ਜਾਂ ਹੋਰ ਮਤਲਬ ਕਿ ਜੋ ਕੁਝ ਵੀ ਉਹ ਜਿਹੜੇ ਜਿਹੜੇ ਵਿਰੋਧੀ ਅਨਸਰ ਨੇ ਜਿਨ੍ਹਾਂ ਤੇ ਪਾਬੰਦੀਆਂ ਸਿੰਘ ਸਾਹਿਬ ਨੇ ਲਾਈਆਂ ਵੀ ਉਹ ਸਿੱਖੀ ਦੇ ਆਦਰਸ਼ਾਂ ਅਨੁਸਾਰ ਜਿਹੜੀ ਰਾਜਨੀਤੀ ਕਰਨ।
ਹੂੰ ਜੀ ਹੂੰ
ਸਿੰਘ ਸਾਹਿਬ ਦੇ ਕਹੇ ਅਨੁਸਾਰ ਉਹ ਬਹੁਤ ਬਹੁਤ ਨੀਵੇਂ ਪੱਧਰ ਤੇ ਡਿੱਗੇ ਹੋਏ ਆ।
ਹੂੰ
ਸੋ ਸਿੰਘ ਸਾਹਿਬ ਨੇ UK ਦੀਆਂ ਸਿੱਖ ਸੰਗਤਾਂ ਨਾਲ ਮੀਟਿੰਗ ਵਿੱਚ ਇਹ ਆਖਿਆ ਵੀ ਤੁਸੀਂ ਸੋਚ ਨਹੀਂ ਸਕਦੇ ਅਸੀਂ ਕਿਸ ਕਿਸਮ ਦੇ ਖੁੰਖਾਰੂ ਅਪਰਾਧੀਆਂ ਦੇ ਗਰੋਹ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਹਾਂ।
ਹੂੰ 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 ਮਤਲਬ ਜੀ ਜੀ
ਹੁਣ ਇਹ ਬਹੁਤ ਵੱਡੇ ਸ਼ਬਦ ਨੇ ਸਿੰਘ ਸਾਹਿਬ ਵੱਲੋਂ ਇਹ ਕਹਿਣੇ ਵੀ ਤੁਸੀਂ ਸੋਚ ਨਹੀਂ ਸਕਦੇ ਅਸੀਂ ਕਿੰਨੇ ਖਤਰਨਾਕ ਅਪਰਾਧੀਆਂ ਦੇ ਵਿਚਾਲੇ ਰਹਿ ਕੇ ਕਾਰਜ ਕਰ ਰਹੇ ਹੈਗੇ ਆ।
ਜੀ
ਸਾਨੂੰ ਐਕਸੀਡੈਂਟ ਕਰਕੇ ਮਰਵਾ ਦੇਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਸਾਡੇ ਪਰਿਵਾਰਾਂ ਦਾ ਖਾਤਮਾ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਔਰਤਾਂ ਬਾਰੇ ਬੇਪਤੀ ਭਰਪੂਰ ਜਿਹੜੀਆਂ ਸੋਸ਼ਲ ਮੀਡੀਆ ਪੋਸਟਾਂ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਪਾਈਆਂ ਗਈਆਂ।
ਹੂੰ ਹੂੰ ਜੀ
ਸੋ ਇਸ ਤਰ੍ਹਾਂ ਦਾ ਜੋ ਕੁਝ ਵੀ ਜਿੰਨੇ ਵੀ ਉਹ ਨੀਵੇਂ ਡਿੱਗ ਸਕਦੇ ਆ, ਜਿਹੜੇ ਅਕਾਲ ਤਖਤ ਤੋਂ ਬੇਮੁਖ ਹੋਏ ਹੋਏ ਰਾਜਨੀਤੀਵਾਨ ਆ, ਉਹ ਜਿਸ ਤਰ੍ਹਾਂ ਕਰ ਰਹੇ ਹੈਗੇ ਆ।
ਹੂੰ
ਸੋ ਇਸ ਮਾਮਲੇ 'ਚ ਸਿੱਖ ਜਥੇਬੰਦੀਆਂ ਦੇ ਕੁਝ ਨੌਜਵਾਨ ਵੀਰਾਂ ਵੱਲੋਂ ਸਿੰਘ ਸਾਹਿਬ ਨੂੰ ਇਹ ਆਖਿਆ ਗਿਆ ਵੀ ਤੁਸੀਂ ਸਾਨੂੰ ਉਹਨਾਂ ਦੇ ਨਾਂ ਦਿਓ ਜਿਹੜੇ ਤੁਹਾਨੂੰ ਧਮਕੀਆਂ ਦਿੰਦੇ ਆ, ਅਸੀਂ ਉਹਨਾਂ ਅਨਸਰਾਂ ਨੂੰ ਉਹਨਾਂ ਦੀ ਭਾਸ਼ਾ ਵਿੱਚ ਹੀ ਜਵਾਬ ਦੇਣ ਦੀ ਸਮਰੱਥਾ ਅੱਜ ਵੀ ਰੱਖਦੇ ਆ।
ਹੂੰ
ਸੋ ਸਿੰਘ ਸਾਹਿਬ ਨੂੰ ਉਹਨਾਂ ਨੇ ਕਿਹਾ ਵੀ ਡਰਨ ਦੀ ਲੋੜ ਨਹੀਂ, ਸਾਨੂੰ ਨਾਂ ਦੱਸੋ ਕਿਹੜੇ ਬੰਦੇ ਤੁਹਾਨੂੰ ਧਮਕੀਆਂ ਦਿੰਦੇ ਆ।
ਜੀ ਜੀ ਹੂੰ
ਜਿਹੜੀ ਭਾਸ਼ਾ ਵਿੱਚ ਉਹ ਗੱਲ ਸਮਝਦੇ ਆ, ਸਿੱਖ ਜਥੇਬੰਦੀਆਂ ਉਸੇ ਭਾਸ਼ਾ ਵਿੱਚ ਹੀ ਉਹਨਾਂ ਪੰਥ ਵਿਰੋਧੀਆਂ ਨੂੰ ਜਵਾਬ ਦੇਣ ਦੀ ਸਮਰੱਥਾ ਅੱਜ ਵੀ ਰੱਖਦੀਆਂ। ਸੋ ਸਾਨੂੰ ਲੱਗਦਾ ਵੀ ਇਸ ਤੋਂ ਬਾਅਦ ਫਿਰ ਸਿੰਘ ਸਾਹਿਬ ਆ ਜਿਹੜੇ ਉਹਨਾਂ ਨੂੰ ਲੱਗਿਆ ਵੀ ਖਾਲਸਾ ਪੰਥ ਆ ਜਿਹੜਾ ਸਾਡੇ ਨਾਲ ਹੈਗਾ।
ਹੂੰ ਜੀ
ਉੱਥੇ ਸਮੁੱਚੀਆਂ ਸਿੱਖ ਜਥੇਬੰਦੀਆਂ ਨੇ ਸਿੰਘ ਸਾਹਿਬ ਨੂੰ ਅਪੀਲ ਕੀਤੀ ਆ ਵੀ ਤੁਹਾਡੇ ਕੋਲ ਦੋ ਹੀ ਰਾਹ ਨੇ, ਜਾਂ ਅਕਾਲੀ ਫੂਲਾ ਸਿੰਘ ਵਾਲਾ ਜਾਂ ਗਿਆਨੀ ਗੁਰਬਚਨ ਸਿੰਘ ਵਾਲਾ, ਹਨਾ।
ਹੂੰ
ਸੋ ਹੁਣ ਤੁਸੀਂ ਆ ਜਿਹੜਾ ਵੀ ਪੂਰਾ ਪੰਥ ਤੁਹਾਡੇ ਨਾਲ ਹੈਗਾ। ਸੋ ਅਸੀਂ ਬਾਕੀ ਵੀ ਸਿੱਖ ਜਥੇਬੰਦੀਆਂ, ਸਮੁੱਚੇ ਦੁਨੀਆ ਵਿੱਚ ਵਸਦੀਆਂ ਸਿੱਖ ਜਥੇਬੰਦੀਆਂ, ਪੰਜਾਬ ਵਿੱਚ ਵਸਦੀਆਂ ਸਿੱਖ ਜਥੇਬੰਦੀਆਂ ਜਾਂ ਸੋਸ਼ਲ ਮੀਡੀਆ ਤੇ ਸਰਗਰਮ ਜਿਹੜੀਆਂ ਸਤਿਕਾਰਯੋਗ ਸਿੱਖ ਸ਼ਖਸੀਅਤਾਂ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਸਿੰਘ ਸਾਹਿਬ ਦੀ ਜਾਨ ਨੂੰ ਖਤਰੇ ਦੇ ਮੱਦੇਨਜ਼ਰ ਆਪਾਂ ਸਾਰੇ ਇਕਮੁੱਠ ਹੋ ਕੇ ਸਿੰਘ ਸਾਹਿਬ ਦੀ ਪਿੱਠ ਤੇ ਖੜੀਏ ਔਰ ਜਿਹੜੇ ਆਪਾਂ ਕਹਿ ਸਕਦੇ ਵੀ ਅਪਰਾਧੀ ਕਿਸਮ ਦੇ ਅਨਸਰ ਸਿੰਘ ਸਾਹਿਬ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ, ਸੋ ਉਹਨਾਂ ਨੂੰ ਉਸੇ ਭਾਸ਼ਾ ਵਿੱਚ ਜਵਾਬ ਦੇਣ ਦਾ ਆਪਾਂ ਸੁਨੇਹਾ ਦਈਏ ਵੀ ਖਾਲਸਾ ਪੰਥ ਵੀ ਤਿਆਰ ਬੈਠਾ ਤੁਹਾਨੂੰ ਉਸੇ ਭਾਸ਼ਾ ਵਿੱਚ ਜਵਾਬ ਦੇਣ ਲਈ ਜਿਸ ਭਾਸ਼ਾ ਵਿੱਚ ਤੁਸੀਂ ਸਾਡੇ ਸਿੰਘ ਸਾਹਿਬ ਦੇ ਖਿਲਾਫ ਕਾਰਵਾਈਆਂ ਕਰ ਰਹੇ ਹੋ।
ਹੂੰ ਜੀ
ਸੋ ਇਸ ਲਈ ਸਾਨੂੰ ਸਮੁੱਚੇ ਸਿੱਖ ਪੰਥ ਨੂੰ ਸਿੰਘ ਸਾਹਿਬ ਦੇ ਪਿੱਠ ਤੇ ਖੜਨਾ ਚਾਹੀਦਾ। ਉਹਨਾਂ ਨੂੰ ਇਹ ਅਹਿਸਾਸ ਨਾ ਹੋਵੇ ਵੀ ਉਹ ਇਕੱਲੇ ਜੰਗ ਲੜ ਰਹੇ ਆ ਤੇ ਖਾਲਸਾ ਪੰਥ ਉਹਨਾਂ ਨੂੰ ਛੱਡ ਕੇ ਭੱਜ ਗਿਆ ਹੋਇਆ। ਸੋ ਆਓ ਸਾਰੀਆਂ ਸਿੱਖ ਸੰਗਤਾਂ ਸਿੰਘ ਸਾਹਿਬ ਦੀ ਹਮਾਇਤ ਵਿੱਚ ਡਟ ਕੇ ਖੜੇ ਹੋਈਏ।
ਜੀ ਬਿਲਕੁਲ ਜੀ। ਤੇ ਉਮੀਦ ਇਹੀ ਕਰਦੇ ਹਾਂ ਕਿ ਜਥੇਦਾਰ ਰਘਬੀਰ ਸਿੰਘ ਹੋਣੀ ਜਦੋਂ ਵਾਪਸ ਜਾਣਗੇ ਜਾਂ ਜਿਸ ਤਰੀਕੇ ਦੇ ਨਾਲ ਅੱਗੇ ਵਾਲਾ ਆਪਾਂ ਕਹਿ ਲਈਏ ਕਿ ਪੂਰਾ ਜਿਸ ਤਰੀਕੇ ਦੇ ਨਾਲ ਫੈਸਲੇ ਇਨ ਬਿਨ ਲਾਗੂ ਕਰਵਾਉਣ ਦੇ ਵਿੱਚ, ਕਿਉਂਕਿ ਕਸਟੋਡੀਅਨ ਜੇ ਆਪਾਂ ਕਹੀਏ ਕਿ ਹੈਗੇ ਨੇ, ਕਿਉਂਕਿ ਜੇ ਫੈਸਲੇ ਇਹਨਾਂ ਦੀ ਨਿਗਰਾਨੀ ਹੇਠ ਹੋਏ ਨੇ ਤੇ ਉਹਨਾਂ ਨੂੰ ਵੀ ਲਾਗੂ ਕਰਵਾਉਣਗੇ, ਤੇ ਦੂਜੇ ਬੰਨੇ ਜਿਹੜਾ Jathedar Harpreet Singh ਹੋਣੀ ਹੈਗੇ ਨੇ, ਜੋ ਕੁਝ ਉਹਨਾਂ ਦੇ ਨਾਲ ਹੋ ਰਿਹਾ ਹੈ ਉਹਨਾਂ ਦੇ ਬਾਰੇ ਵੀ ਜਿਹੜਾ ਇੱਕ ਵੱਡਾ ਨਾਅਰਾ ਕਹਿ ਲਈਏ ਆਪਾਂ ਕਿ ਹਾਅ ਦਾ ਨਾਅਰਾ ਕਹਿ ਲਈਏ, ਜਾਂ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਸਟੇਟਮੈਂਟ ਇਹ ਦੇ ਚੁੱਕੇ ਨੇ ਕਿ ਕਿਸੇ ਵੀ ਕਮੇਟੀ, ਕੋਈ ਵੀ ਕਮੇਟੀ ਜਿਹੜੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਜਿਹੜਾ ਹੈਗਾ ਇਹ ਪੁੱਛਗਿੱਛ ਨਹੀਂ ਕਰ ਸਕਦੀ ਹੈਗੀ, ਸਿਰਫ ਇਹ ਹੱਕ ਜਿਹੜਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ ਹੈ ਜਾਂ ਜਥੇਦਾਰਾਂ ਦੇ ਕੋਲ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ ਤੇ ਉਮੀਦ ਕਰਦੇ ਹਾਂ ਕਿ ਜਥੇਬੰਦੀਆਂ ਦਾ ਵੀ ਸਹਿਯੋਗ ਮਿਲਿਆ ਹੈ ਤੇ ਸੰਗਤ ਦਾ ਵੀ ਸਹਿਯੋਗ ਜਿਸ ਤਰੀਕੇ ਦੇ ਨਾਲ ਮਿਲ ਰਿਹਾ ਹੈ ਤੇ ਜਥੇਦਾਰ ਜੀ ਉੱਥੇ ਜਿਹੜਾ ਹੈਗਾ ਆਪਣਾ ਪੂਰੀ ਜ਼ਿੰਮੇਵਾਰੀ ਜਿਹੜੀ ਹੈ ਤਨਦੇਹੀ ਦੇ ਨਾਲ ਨਿਭਾਉਣਗੇ।